ਕੋਈ ਦਾ ਬੱਚਾ ਪਾਲ ਲਈ, ਇੱਕ ਬੱਕਰਾ ਫੇਰ ਲੈ ਲਈ ਕੋਈ।
ਬੱਚਾ ਰੱਖ।
ਲੈ ਲਓ ਫਿਰ।
ਨਫੇ ਸਾਰੂ ਚੀਜ਼ ਹੈ।
ਦੇ ਦੇ ਸਾਈ।
ਫੇਰ ਨਾ ਲੜੀ ਤੇਰੇ ਬਾਪ ਨਾਲ, ਨਾ ਤੇਰੀ ਮਾਂ ਨਾਲ। ਹਾਂ, ਕਿਤੇ ਕਹਿੰਦੇ ਮੈਨੂੰ ਤਾਂ ਰਾਜੂ ਨੇ ਦਵਾਤਾ, ਗਲਤ ਦਵਾਤਾ, ਫਲਾਨਾ ਦਵਾਤਾ। ਪਸੰਦ ਹੈ? ਹੈ ਬਾਈ ਤਾਂ ਮੰਗਦਾ ਚਾਲੀ, ਮੰਗੀ ਜਾਵੇ ਇਹਦਾ ਮਾਲ ਹੈ।
ਕਿੰਨੇ ਕਿੰਨੇ ਮੰਗਦਾ ਬਾਈ? ਅੱਛਾ, ਇਹ ਕਿੰਨੇ ਲਾਉਂਦੇ ਆ?
ਕਿਉਂ ਜੀ ਲਾਣੇਦਾਰ? ਸਾਰੀਆਂ ਗੱਲਾਂ ਛੱਡ, ਰੁਪਈਆ ਲੈ ਵੀਹ ਹਜ਼ਾਰ। ਆਸ ਲਵਾਉਣ ਨੂੰ ਲਿਜਾਣਾ ਇਹਨੇ ਬੱਕਰੀਆਂ,
ਆਸੀ ਮੈਂ ਆਸ ਨੂੰ ਦੂੰਗਾ, ਮੈਂ ਕਿਹੜਾ
ਇਹਨੇ ਵਪਾਰ ਨਹੀਂ ਕਰਨਾ।
ਵਪਾਰ ਨਹੀਂ ਕਰਨਾ, ਬੱਚੇ ਬੱਚੇ ਨੇ
ਮੈਂ ਕਿਹੜਾ ਵਪਾਰ ਕਰਨਾ।
ਹੋਰ ਯਾਰ
ਸ਼ੌਕ ਨਾਲ ਰੱਖਣਾ ਇਹਨੇ।
ਜੇ ਤਾਂ ਹੁੰਦਾ ਵਪਾਰੀ ਵੀ ਕੋਈ ਬੰਬੇ ਪੂਨੇ ਵੇਚੂਗਾ ਇਹਨੂੰ, ਇਹਨੇ ਕੀ ਕਰਨਾ?
ਇਹਨੇ ਸ਼ੌਕ ਨਾਲ ਹੀ ਰੱਖਣਾ ਘਰੇ, ਕੋਈ ਐ ਨਹੀਂ ਵਪਾਰ ਕਰਨਾ ਕੋਈ।
ਰਾਜੂ ਤੂੰ ਬੱਚ
ਕਿੰਨੇ ਦਾ ਦੇਣਾ ਖਰਚਾ ਨਿਬੇੜ ਸਾਨੂੰ।
ਜਿਹੋ ਜਿਹਾ ਬੱਕਰਾ ਉਹ ਜਿਹਾ ਮੁੱਲ ਹੈ।
ਨਹੀਂ, ਬੱਚਾ ਦੇਖ ਲੈ ਰਾਜੂ ਕਿਹੜੇ
ਕਿੰਨੇ ਦਾ ਵੇਚਣਾ
ਬੱਕਰਿਆਂ ਦੀ
ਪਾਸੇ ਪਸ਼ੂ
ਹੈ?
ਗਾਹਕੀ ਕੋਈ ਨਹੀਂ ਆ, ਫਿਰਦੇ ਨੇ ਬੜੇ ਬੜੇ ਵਪਾਰੀ, ਕਿਹੜਾ ਲੈਂਦਾ ਬੋਕਾਂ ਨੂੰ?
ਦੱਸ ਦੇ ਯਾਰ।
ਭਾਲਾ ਕਾਲੀ ਦੀ ਤਰੀਫ ਜਿਹੜਾ
ਹਾਂ ਓਏ ਦੋ ਮਿੰਟ ਖੜ ਜਾ ਮੇਰੇ ਬਾਪ, ਓ ਮੇਰੇ ਬਾਪ ਖੜ ਜਾ ਦੋ ਮਿੰਟ।
ਆਏ ਸਾਡੀ ਵੀ ਸੁਣ ਲਓ ਜੀ ਫਰਾਦ।
ਬੋਲੋ।
ਹਾਂ ਹਾਂ,
ਪਹਿਲਾਂ ਤਾਂ ਕਹਿੰਦਾ ਰਾਜੂ ਬੱਕਰਾ ਵੇਚ, ਮੁੜ ਕੇ ਗੱਲ ਨਹੀਂ।
ਫਿਰ ਕਹਿੰਦੇ ਰਾਜੂ ਮੇਰੀ ਬੱਕਰੀ ਨਹੀਂ ਵੇਚਦਾ, ਸਾਡੇ ਨਾਲ ਬੈਰ ਹੈ।
ਦੱਸ ਦੱਸ, ਤੂੰ ਦੱਸਣਾ ਵੀ ਯਾਰ ਇੱਕੋ ਦੱਸ ਦੇ। ਹਾਂ, ਮੈਂ ਤੈਨੂੰ
ਵੀਹ ਹਜ਼ਾਰ ਤੈਨੂੰ ਮੁੱਲ ਲਾਤਾ, ਮੈਨੂੰ ਇੱਕ ਕੰਨ ਚ ਦੱਸ ਦੇ ਵੇ ਤੂੰ ਘੱਟ ਦੇਣਾ ਨਹੀਂ।
ਕੋਈ ਨੀ, ਹੋ ਜਾਵੇ ਕਰੀ।
ਹਾਂ ਹਾਂ ਦੱਸ, ਹਾਂ ਦੱਸ,
ਦੱਸ ਜੇ ਰਾਏ ਕੀਤੀ ਨਹੀਂ ਤੜਕੇ ਦੇ ਫਿਰ। ਰਾਜੂ ਛੇਤੀ ਕਰ, ਉੱਧਰ ਆ ਜਾ।
ਅਠਾਈ ਤੋਂ ਘੱਟ ਨਹੀਂ ਦਿੰਦੇ, ਅਠਾਈ ਤੋਂ।
ਚੱਲ ਕਰਾ ਤੂੰ।
ਅਠਾਈ ਤੋਂ ਦੇਖ ਲਾ।
ਜੇ ਟਰਾਈ ਮਾਰ
ਮੇਰੀ ਸੁਣਦਾ ਗੱਲ, ਕੋਈ ਅਠਾਈ ਨਹੀਂ, ਕੋਈ ਸਤਾਈ ਨਹੀਂ,
ਹੂੰ, ਦੇਖ ਲਾ।
ਹੂੰ
ਮੈਂ ਤਾਂ ਗੱਲ ਇੱਕ ਕਰਦਾ, ਇੱਕੀ ਹਜ਼ਾਰ ਦਾ ਦੇਣੇ ਤੇਰੇ ਕਰਕੇ ਹੈ।
ਨਹੀਂ ਨਹੀਂ ਦੇਣਾ।
ਸਾਢੇ ਕੀ ਦਾ ਦਿੰਨੇ?
ਨਹੀਂ,
ਬਾਈ ਦਾ ਦਿੰਨੇ। ਹੋਰ ਦੱਸ ਕੀ ਚਾਹੁੰਦਾ?
ਤੈਨੂੰ ਕਹਿੰਦਾ ਤਾਂ ਅਠਾਈ ਹਜ਼ਾਰ ਦਾ ਯਾਰ, ਤੈਨੂੰ ਹੁਣ ਫਰਕ
ਘਰੇ ਰੱਖਣਾ,
ਯਾਰ ਸਾਰੀਆਂ ਗੱਲਾਂ ਥੋੜੀ,
ਪਾਇਆ ਗੱਲ ਚ।
ਕਿਹੜਾ ਗਾਂ ਵਪਾਰ ਕਰਨਾ।
ਮੈਂ ਤਾਂ ਗੱਲ ਸੁਣਦਾ ਵੀਰੇ, ਮਰਜ਼ੀ ਹੁਣ ਤੇਰੀ ਹੈ, ਥੋੜੀ ਬਹੁਤੀ ਕਸਰ ਹੈ ਮੈਂ ਹੋਰ ਕੱਢ ਦੇਣਾ, ਇਹ ਜਵਾਕ ਹੈ।
ਕਸਰੇ ਕੋਈ ਕਸਰੇ ਜੇ ਗਲਤ ਦੱਸ ਦੇ ਕੋਈ।
ਤੇ ਤੂੰ ਤਾਂ ਅੜੀਆਂ ਕਰਦਾ ਨਾ, ਹਜੇ ਦੇਖਿਆ ਨਹੀਂ, ਆਸ ਲਾਉਂਦਾ ਨਾ ਲਾਉਂਦਾ ਭਣੋਈਆ।
ਛੱਡ ਛੱਡ ਬੱਕਰੀ, ਛੱਡ ਬੱਕਰੀ ਲੈ, ਬੱਕਰੀ ਲੈ ਮੜੀ।
ਬਸ ਇੱਕ ਐ ਵੀ ਚੱਲ ਸਿਆਣਾ ਬੱਕਰਾ, ਬੱਕਰੀਆਂ ਬੁੱਕਰੀਆਂ ਖੜ ਦੂ, ਹਜੇ ਅੱਧਾ ਬੱਕਰਾ ਨਾ ਵਾਲਾ ਹੋਵੇ,
ਕਿਉਂ ਲੱਗਾ ਸਰੇ?
ਸਿੰਘ ਸੁੰਗੇ ਦੇ ਘੜ ਦੂਗਾ ਮੁੰਡਾ, ਕਢਾ ਦੂਗਾ।
ਲੱਗਾ ਸਰੇ ਕਿ ਨਹੀਂ? ਰਾਜੂ ਬੁਲਾਈ ਜਾਂਦੇ ਬੰਦੇ ਆਪਣਾ ਉਹ।
ਆ ਗਿਆ ਜੀ, ਆ ਗਿਆ, ਕਰਾ ਇਹ ਲੈ ਬਸ ਲੱਗ ਗਿਆ ਨੇੜੇ, ਵੇਚਤਾ ਹੁਣ ਇੱਕ ਚ ਨਿਬੇੜਦੇ ਆ। ਬਣਾ ਮੁੰਡਾ ਵੀਡੀਓ ਬਣਾ ਓਏ, ਚੌੜਾ ਕਰ ਲੈ ਖਾੜਾ, ਲੈ ਦੇ ਓਏ। ਚੌਵੀ ਹਜ਼ਾਰ ਦਾ ਹੋ ਗਿਆ।
ਤੇਰੇ ਪੱਲੇ ਕੁਛ ਨਹੀਂ ਪੈਂਦਾ
ਹੋਰ ਦੱਸ ਫਿਰ ਕਸਰ ਕੀ ਰਹਿ ਗਈ?
ਹੈ।
ਕਸ ਜਾ ਹੋ ਗਿਆ ਪੱਚੀ ਦਾ।
ਛੱਬੀ ਹਜ਼ਾਰ ਰੁਪਏ ਦੇ ਦੇ ਯਾਰ, ਦੇਖੀ
ਛੱਡ ਹੜੋ ਮੁੰਡਾ, ਪਾ ਝੋਲੀ ਚ ਰੱਸਾ ਪਾ, ਤੇਰੇ ਹੱਥ ਨਾਲ ਪਾ, ਕਹੇਗਾ ਧੱਕੇ ਨਾਲ ਫੜਾਤਾ।
ਚੱਲ ਬਸ ਦੇ ਪੈਸੇ।
ਲੈ, ਤੈਨੂੰ ਪਤਾ ਕਰੇ ਯਾਰ,
ਜਵਾਕ ਹੈ ਇਹ, ਪੈਰੀਂ ਹੱਥ ਲਾਓ ਬੋਕ ਦੇ।
ਬਾਗ ਯਾਦ ਕਰੇਗਾ।
ਪੈਰੀਆਂ ਦਾ ਮੁੰਡੇ ਤੇ ਵਾਦਾ ਕਰੇ
ਹਾਂ ਰੱਬ ਤੈਨੂੰ ਵਾਧਾ ਕਰੇ। ਖੁਸ਼ ਹੈ? ਲੈ ਨਕੌੜ ਨਹੀਂ ਮਿਲਣਾ ਹੈ ਜਾਂ ਬੱਕਰੇ ਦਾ, ਸਾਰੀ ਮੰਡੀ 'ਚ ਫਿਰ ਲਈ।
ਦੇ ਕਰਦੇ ਪੇਮੈਂਟ ਕਰਦੇ ਫਿਰ।
ਬਾਕੀ ਕਾਟੂਆਂ ਦੇ ਭਾਅ 'ਚ ਵਜਨ ਦੇ ਹਿਸਾਬ 'ਚ ਲੈ ਕੇ ਦਿੱਤਾ ਰਾਜੂ ਹੋਰਾਂ ਨੇ, ਗਲਤ ਨਹੀਂ ਸੌਦਾ ਕਰਿਆ। ਖਾਣ ਨੂੰ ਨਾ ਹੋ ਜਾ ਬਾਂਡੇ ਆ ਜਾ ਮੇਰੇ। ਇਹ ਬੱਕਰਾ ਇਹਨੂੰ ਦੱਸੋ ਕਿਵੇਂ ਲੈ ਕੇ ਦਿੱਤਾ, ਇਹਦੇ ਬਾਰੇ ਦੱਸ ਤੂੰ ਵੀ ਕੱਢੀ ਆ ਵੀ ਨਕੌੜ ਕਿਵੇਂ ਇਹਦਾ
ਟੌਪ ਚੀਜ਼ ਆ ਯਾਰ, ਬਹੁਤ ਵਧੀਆ।
ਹੈ।
ਲੈ ਕਰੋ ਪੇਮੈਂਟ ਦਿਓ ਜੀ।
ਪੇਮੈਂਟ ਕਰਾ।
ਖੂਬੀ ਬਹੁਤ ਵਧੀਆ ਜੀ, ਸਿੰਗੀ ਦਾ, ਨੱਕ ਦਾ, ਮੱਥੇ ਦਾ, ਅੱਖ ਦਾ।
ਕੰਨ ਤਾਂ ਦੇਖੋ, ਥੱਲੇ ਝਾਲ, ਥੱਲੇ ਝਾਲਰ ਦੇਖੋ, ਝਾਲਰ ਥੱਲੇ।
ਬਾਕੀ ਬੱਕਰਾ ਇਹ ਬੱਚੇ ਕੱਢਣ ਵਾਲਾ ਹੈ। ਇੱਕ ਗੱਲ ਹੋਰ ਹੈ ਬਾਈ, ਸੁਣੋ ਮੇਰੀ ਗੱਲ ਸੁਣ ਲੈ ਮਾੜੀ ਜੀ ਵੀਰੇ, ਗੱਲ ਸੁਣ ਲੈ।
ਅੱਧੇ ਦੇ ਕਰਕੇ
ਬੱਕਰਾ ਕੋਈ ਵੀ ਹੈ, ਜਿਉਂ-ਜਿਉਂ ਬੜਾ ਹੋਊ ਜਿਉਂ-ਜਿਉਂ ਬੱਚੇ ਕੱਢੂਗਾ।
ਸ਼ਾਂਤੀ ਨਾਲ।
ਬੁੜਾ ਹੋ ਕੀ ਬੱਚੇ ਵਧੀਆ ਕੱਢੂ ਬੱਕਰਾ।
ਹਾਂ ਹਾਂ,
ਕਿਸੇ ਨੂੰ ਪੁੱਛ ਲਈ ਤੂੰ। ਪਸੰਦ ਹੈ?
ਬਸ ਤਾਂ ਹੀ ਤਾਂ ਪੈਸੇ ਗਿਣੀ ਜਾਂਦਾ।
ਬਾ ਠੀਕ ਹੈ। ਆ ਗਿਆ ਬਾਈ, ਦੋ ਮਿੰਟ ਖੜ ਜਾ, ਦੋ ਮਿੰਟ ਖੜ ਜਾ। ਆ ਜਾ ਬਾਈ, ਪੈਸੇ ਲੈ ਲੈ। ਚੱਲ ਉਹਦੇ ਵਿੱਚ ਚੱਲ ਤੂੰ। ਆ ਗਿਆ ਮੈਂ।
ਗੰਦ ਗਾਇਆ।
ਓਏ ਬਾਈ ਆ ਗਿਆ ਉਧਰ ਛਾਂ।
ਖੜੇ ਆ ਕੋਈ ਕੋਈ ਨੀ, ਖੜੇ ਆ ਸਾਰੇ।
ਪੂਰੇ ਆ।
ਰਾਜੂ ਪਕੜ ਲੈ, ਪਕੜ ਲੈ ਬੱਕਰਾ।
ਪਕੜ ਲਿਆ, ਪਕੜ ਲਿਆ ਭਾਈ, ਪਕੜ ਲਿਆ। ਓਏ ਆ ਜਾ ਪੈਸੇ ਬਾਈ।
ਫੜਾ, ਕੋਈ ਨਹੀਂ ਫੜਾ। ਪੰਜ ਸੌ
ਅੱਛਾ, ਪੰਜ ਸੌ ਸਾਈ, ਇੱਕ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ।
ਹੋ ਗਿਆ ਕੰਮ ਬਸ।
ਲਿਖਿਆਈ ਤੁਹਾਡੀ ਆਪੋ। ਸਾਈ ਵਾਲਾ ਵਿੱਚੇ ਵਗ ਗਿਆ
ਆ ਗਿਆ
ਉਹ ਸਾਰੀ ਬਾਹਰ ਆ।
ਬਾਹਰ
ਬਾਹਰ ਹੈ, ਦੁਬਾਰੇ ਗਿਣ ਲੈ।
ਨਾ ਨਾ, ਬੱਚਾ ਬੱਚਾ ਲਾ ਲਈ, ਲਾ ਲਈ, ਲਾ ਲਈ, ਲਾ ਲਈ।
ਵਿੱਚਾ ਗਿਣ ਲੱਗੇ ਗਿਣਨਾ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਦੁਬਾਰੇ ਗਿਣ ਲਾ ਵਿੱਚ।
ਮੈਂ ਉਹ ਸਾਈ ਵਿੱਚੇ ਪਾ ਕੇ ਗਿਣੇ ਨੇ।
ਕੋਈ ਗੱਲ ਨਹੀਂ,
ਉਹ ਬੱਚਾ ਵਿੱਚ ਗਈ ਆ ਮਹਾ, ਉਹ ਗਈ ਆ।
ਵਿੱਚ ਪਾ ਕੇ ਗਿਣੀ।
ਫੜਾ।
ਇੱਕ, ਦੋ, ਤਿੰਨ,
ਥੋੜੀ ਕਰਾਂਗੇ ਪੰਦਰਾਂ।
ਉਹ ਬੰਦੇ ਕਿੱਧਰ ਗਏ ਆਪਣੇ?
ਚਾਰ, ਪੰਜ,
ਆਓ ਖੜੇ।
ਲੰਬਰ ਹੈਗਾ ਤੇ ਤੇਰੇ ਬੱਚੇ ਦਿਖਾਊਂਗਾ ਤੈਨੂੰ ਮੈਂ ਪਿੰਡ ਜਾ ਕੇ ਤੈਨੂੰ।
ਛੇ, ਸੱਤ,
ਇਹਨੂੰ ਦੋ ਸਾਲ ਰੱਖ, ਦਾਣੇ ਦੂਣੇ ਪਾ। ਚੰਗਾ ਨਕੌੜੇ ਦਾ ਬੱਕਰਾ, ਬੱਕਰੀਆਂ ਆਸ ਲਾ ਦੂ, ਬੱਚੇ ਚੰਗੇ ਕੱਢੂਗਾ।
ਦਸ, ਗਿਆਰਾਂ, ਬਾਰਾਂ,
ਇੰਨੇ ਚ ਕੀ ਆਉਂਦਾ? ਘਾਟੂਆਂ ਦੇ ਹਿਸਾਬ ਚ ਦਵਾਤਾ ਤੈਨੂੰ।
ਇਹ ਬੱਚੇ ਦਿਖਾਊਂਗਾ ਤੈਨੂੰ ਮੈਂ, ਬੱਚਾ ਕੋਈ ਨਾ
ਕਿਉਂ ਜੀ, ਵਜਨ ਵੀ ਹੈਗਾ ਇੰਨਾ ਤਾਂ
ਚੌਦਾਂ, ਪੰਦਰਾਂ,
ਨਾ।
ਘੱਟ ਹੈਗੀਆਂ ਮੇਰੇ ਕੋਲ, ਮੈਂ- ਨਹੀਂ ਮੇਰੇ ਕੋਲ ਹੈ- ਹੈਗੇ ਚਾਲੀ ਪੰਤਾਲੀ ਬੱਕਰੀਆਂ ਮੇਰੇ ਕੋਲੇ।
ਬੱਕਰਾ ਵਧੀਆ। ਨਹੀਂ, ਇਹ ਗੱਲ ਮੰਨਦੇ ਹਾਂ ਅਸੀਂ, ਠੀਕ ਹੈ। ਚੱਲ ਇਹਨੇ ਬੱਚੇ ਨੇ ਇਹਨੇ ਸਾਨ ਰੱਖਣਾ, ਤੇਰਾ ਵੀ ਪੁੰਨੇ ਹੋ ਗਿਆ। ਇਹ ਇਹਨੇ ਵੇਚਣਾ ਨਹੀਂ।
ਵੀਹ, ਇੱਕੀ, ਬਾਈ, ਤੇਈ, ਚੌਵੀ। ਉਹ ਵੀਰੇ ਵਿੱਚ ਹੈਗਾ
ਵਿੱਚ ਆਈ ਆ ਬਾਈ,
ਵਿੱਚੇ ਆ ਗਏ ਵੀਰੇ।
ਵਿੱਚ ਗਿਣਿਆ।
ਕੱਪ ਥੋੜੀ ਮਾਰ।
ਲੈ ਲਿਖਿਆਈ ਐ ਕਰੀ, ਲੈਣਾ ਲੈਣਾ
ਆਪਣਾ। ਲੈ ਲੈ, ਇਹਨਾਂ ਤੋਂ ਲੈ ਲਾਂ ਤੂੰ ਆਪਾਂ, ਚੱਲ ਤੁਰ।
ਹੂੰ।
ਇਹਨੂੰ ਛੋੜ ਕਰਦੇ ਚਾਹੇ ਤਾਂ ਚਾਹੇ ਲਿਖਾਈ ਕਰਾ ਦੇ,
ਲਿਖਾਈ ਸੌ ਰੁਪਏ।
ਚਾਹੇ ਛੋੜ ਤੂੰ ਛੋੜ ਕਰ ਦੇ ਸੌ, ਚਾਹੇ ਲਿਖਾਈ
ਜਿਹੜੀ ਮਰਜ਼ੀ ਕਰਦੇ, ਹੋ ਜਾ ਜਵਾਬ
ਲਿਖਾਈ ਲਿਖਾਈ ਕਰ ਦਾਂਗੇ,
ਕਰਾ ਦੇ।
ਇਹੀ ਕਰਾ ਦੂੰ ਦੋਏ ਪਾਸਿਓਂ।
ਦੂਰੋਂ ਆਇਆ ਬੰਦੇ ਆਪਣਾ
ਲਿਖਾਈ ਕਰਾ।
ਹਜ਼ਾਰ ਰੁਪਇਆ ਦੇ ਦੇ ਨੂੰ ਸਾਡੇ ਵਾਲੇ ਨੂੰ।
ਫੜ ਤੂੰ, ਚੱਲੀਏ ਆਪਾਂ।
ਇਹ ਗੱਲ ਗਲਤ ਆ, ਤੈਨੂੰ ਪਹਿਲਾਂ ਕਿਹਾ ਸੀ ਨੇ, ਦੋਏ ਬੰਦੇ ਆ ਅਸੀਂ, ਤੇਰੇ ਪੂਰੇ ਕੰਮ ਕਰਾਤਾ।
ਦੋ ਬੰਦੇ ਆ। ਚਲਾ ਜਾ, ਕਰਾ ਲਿਖਾ ਲਓ।
ਖੁਸ਼ ਹੈ? ਦਿਲ ਲਾ ਕੇ ਪਾਲੀ ਹੁਣ। ਜਾ ਭੱਜ, ਲਿਖਾਈ ਕਰਾਓ, ਪਰਚੀ ਲੈ ਕੇ ਜਾਓ, ਉਹ ਬੰਦੇ ਨਾਲ ਲੈ ਜਾ, ਉਹ ਜਾਂਦੇ ਨੇ।